ਦੀ ਕਿਲਾ ਰਾਏਪੁਰ ਸ਼ੁਰੂਆਤ ਹੋਈ ਹੈ, ਕੀ?
ਜੀ, ਅੱਜ ਅਸੀਂ ਕਿਲਾ ਰਾਏਪੁਰ ਦੇ ਵਿੱਚ ਖੜੇ ਹੈਗੇ, ਸਟੇਡੀਅਮ ਦੇ ਵਿੱਚ। ਇੱਥੇ ਰੂਰਲ ਓਲੰਪਿਕਸ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ ਜਿਹੜੀ ਖੇਡਾਂ ਹੈਗੀਆਂ, ਇਹਨਾਂ ਦਾ ਆਯੋਜਨ ਅੱਜ ਇੱਥੇ ਕੀਤਾ ਜਾ ਰਿਹਾ। ਆਪਾਂ ਦੇਖ ਸਕਦੇ ਹਾਂ ਕਿ ਹਰ ਵਰਗ ਦੇ ਬੱਚੇ, ਹਰ ਏਜ ਦੇ ਬੱਚੇ, ਬਜ਼ੁਰਗ ਸਭ ਇੱਥੇ ਅੱਜ ਹੁੰਮ ਹੁਮਾ ਕੇ ਜਿਹੜਾ ਹੈਗਾ ਪਾਰਟਿਸਿਪੇਸ਼ਨ ਕਰ ਰਹੇ ਹੈ। ਮੌਕੇ ਤੇ ਜਿਹੜੇ ਹੈਗੇ ਟ੍ਰੈਡੀਸ਼ਨਲ ਗੱਤਕਾ, ਖੋ ਖੋ, ਕਬੱਡੀ, ਹਾਕੀ ਤੇ ਬਾਜ਼ੀਗਰ ਵੀ ਇੱਥੇ ਪਰਫਾਰਮ ਕਰ ਰਹੇ ਹੈ ਤੇ ਲੋਕੀ ਇੱਥੇ ਵੱਧ ਤੋਂ ਵੱਧ ਨੰਬਰ ਦੇ ਵਿੱਚ ਆ ਰਹੇ ਹੈ ਤੇ ਇਸ ਜਿਹੜੇ ਪੂਰੇ ਆਪਣੇ ਓਲੰਪਿਕਸ ਹੈ, ਰੂਰਲ ਓਲੰਪਿਕਸ, ਇਹਨਾਂ ਦਾ ਮਜ਼ਾ ਲੈ ਰਹੇ ਹੈਗੇ। ਸਾਨੂੰ ਉਮੀਦ ਹੈ ਕਿ ਲਗਭਗ ਜਿਹੜਾ ਹੈਗਾ 6.5 ਤੋਂ 7000 ਪਾਰਟਿਸਿਪੈਂਟਸ ਇੱਥੇ ਪਾਰਟਿਸਿਪੇਟ ਕਰਨਗੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਜਿਹੜੀ ਹੈ ਸਰਕਾਰ ਵੱਲੋਂ ਸ਼ੁਰੂਆਤ ਇਹਦੀ ਕੀਤੀ ਜਾ ਰਹੀ ਹੈ, ਜਿਹਦੇ 'ਚ ਮਾਨਯੋਗ ਮੰਤਰੀ ਜੀ ਤਰਨਪ੍ਰੀਤ ਸਿੰਘ ਸੋਹਨ ਜੀ ਹੁਣ ਥੋੜੀ ਦੇਰ ਦੇ ਵਿੱਚ ਹੀ ਇਹਦਾ ਆਗਾਜ਼ ਕਰਨਗੇ।
ਸਰ, ਤੇ ਕੋਈ ਕੀ ਅਟਰੈਕਸ਼ਨ ਇਹਦੇ ਵਿੱਚ?
ਜੀ, ਨਾ ਸਿਰਫ ਸਪੋਰਟਸ ਬਲਕਿ ਅਸੀਂ ਜਿਹੜੇ ਹੈਗੇ ਪੰਜਾਬ ਦੇ ਕਲਚਰ, ਜਿਹੜੇ ਗਾਣੇ ਹੈਗੇ ਕਲਚਰ ਦੇ ਆਪਣੇ, ਉਹ ਵੀ ਅਸੀਂ ਡਿਸਪਲੇ ਕਰ ਰਹੇ ਹਾਂ। ਕਲਚਰਲ ਈਵਨਿੰਗਸ ਜਿਹੜੀ ਹੈ, ਹਰ ਦਿਨ ਆਪਾਂ ਸਟਾਰ ਨਾਈਟ ਵੀ ਰੱਖੀ ਹੈ ਤੇ ਤਿੰਨਾਂ ਦਿਨ ਜਿਹੜੇ ਹੈਗੇ ਪੰਜਾਬੀ ਗਾਇਕ ਇੱਥੇ ਆ ਕੇ ਪਰਫਾਰਮ ਵੀ ਕਰਨਗੇ। ਕੀ ਇਵੈਂਟਸ ਜਿਹੜੇ ਨੇ, ਯਾਨੀ ਕਿ ਟ੍ਰੈਡੀਸ਼ਨਲ ਇਵੈਂਟਸ ਤਾਂ ਹੈਗੇ ਹੀ ਹੈਗੇ, ਪਲੱਸ ਜਿਹੜੇ ਇੰਡੀਵਿਜੂਅਲ ਆਪਣੀ ਸਟਰੈਂਥ ਕੈਪੈਸਿਟੀ ਜਾਂ ਫਿਰ ਕੋਈ ਜਿਹੜੇ ਆਪਾਂ ਜਿਵੇਂ ਦੇਖਦੇ ਰੱਸਾ ਕੱਸੀ ਦੇ ਖੇਲ, ਜਿਵੇਂ ਕੋਈ ਟਰੈਕਟਰ ਨੂੰ ਖਿੱਚਦਾ ਹੈ, ਉਹ ਟ੍ਰੈਡੀਸ਼ਨਲ ਆਪਾਂ ਪਿੰਡਾਂ 'ਚ ਦੇਖਦੇ ਹੈਗੇ, ਉਹ ਸਾਰੇ ਸਾਰੇ ਇੱਥੇ ਡਿਸਪਲੇ ਕੀਤੇ ਜਾਣਗੇ।
ਪ੍ਰਬੰਧਕਾਂ ਵੱਲੋਂ ਟਾਈਗਰ ਦੀ ਦੌੜ ਦੀ ਮੰਗ ਕੀਤੀ ਗਈ ਸੀ ਜਿਵੇਂ
ਜੀ, ਰਿਗਾਰਡਿੰਗ ਜਿਹੜੀ ਇਹ ਬੁਲਕ ਕਾਰਟ ਦੀ ਰੇਸ ਹੈ, ਉਹਦੇ ਬਾਰੇ ਜਿਹੜੇ ਹੈਗੇ ਐਕਟ ਜਿਹੜੀ ਹੈ, ਐਕਟ ਬਣ ਚੁੱਕੀ ਹੈ, ਉਹਦੇ ਰੂਲਸ ਜਿਹੜੇ ਨੇ ਉਹ ਨੋਟੀਫਾਈ ਤੁਰੰਤ ਹੀ ਕੀਤੇ ਜਾਣਗੇ ਤੇ ਮੈਨੂੰ ਆਸ ਹੈ ਕਿ ਅਗਲੇ ਜਿਹੜੇ ਜਦੋਂ ਇਵੈਂਟਸ ਹੋਣਗੇ, ਉਦੋਂ ਆਪਾਂ ਜਿਹੜੇ ਟ੍ਰੈਡੀਸ਼ਨਲ ਸਪੋਰਟ ਹੈ ਉਹਨੂੰ ਵੀ ਜਲਦੀ ਦੇਖ ਸਕਦੇ ਹਾਂ।